ਲੋ ਜੀ ਮਿੱਤਰੋ, ਬਾਈ ਅੱਜ ਖੜੇ ਆਪਾਂ ਆਪਣੇ ਗੁਆਂਢੀਆਂ ਕੋਲ, ਸੋਨਾਲੀਕਾ ਵਾਲਿਆਂ ਕੋਲ। ਇਹਨਾਂ ਨੇ ਬਾਈ ਇੱਕ ਟਰੈਕਟਰ ਕੱਟ ਲਿਆ ਜੀ, ਫੋਰਡ ਛੱਤੀ ਸੌ ਬਾਨਵੇਂ ਮਾਡਲ ਟਰੈਕਟਰ ਬਾਈ। ਰੰਗ ਰੁੰਗ ਤਾਂ ਸਾਰੇ ਹੀ ਓਰੀਜਨਲ ਆ, ਮਗਰਾੜ ਇਹਦੇ ਦੁਬਾਰਾ ਲੱਗੇ ਹੋਏ ਨੇ, ਬਾਕੀ ਰਿੰਮਾਂ ਰੁੰਮਾਂ ਦਾ ਰੰਗ ਰੁੰਗ ਸਾਰਾ, ਬਾਡੀ ਲਾਈਨ ਦਾ ਸਾਰਾ ਨਾਲ ਦਾ। ਆਵਾਜ਼ ਬੂਝ ਚੈੱਕ ਕਰ ਲਓ। ਹਿੱਸਾ ਇਹਦਾ ਚੇਂਜ ਆ ਬਾਈ, ਸੱਠ ਵਾਲਾ ਹਿੱਸਾ ਪਿਆ ਵਾ ਇਹਨੂੰ। ਬੰਪਰ ਬੁੰਪਰ ਨਾਲ ਹੈ ਨਹੀਂ। ਇੱਧਰਲਾ ਟਾਇਰ ਥੋੜਾ ਵਧੀਆ, ਇੱਧਰਲਾ ਟਾਇਰ ਥੋੜਾ ਵੱਧ ਘਸਿਆ ਬਾਈ। ਬਾਕੀ ਆਵਾਜ਼ ਬੂਝ ਟਰੈਕਟਰ ਦੀ ਫੁੱਲ ਵਧੀਆ। ਲੈ ਜੀ ਪੱਟੀ, ਮਾਰੀ ਮਾੜੀ ਰੇਸ। ਲੈ ਬਾਈ, ਐਲਵਰ ਪ੍ਰੈਸ਼ਰ ਕਿੰਨਾ? ਲੈ ਬਾਈ,
ਦੇਖ ਲਾ।
ਬਾਈ ਆਰਪੀਐਮ ਵਾਲਾ ਮੀਟਰ ਵੀ ਵਰਕਿੰਗ ਚ ਹੈ। ਪੱਟੀ ਮਾਰੀ ਰੇਸ ਮਾੜੀ ਜੀ। ਲੈ ਬਾਈ ਪੱਟੀ, ਬ੍ਰੇਕਾਂ ਬਰੂਕਾਂ ਦਿਖਾਈ ਮਾੜੀਆਂ, ਚੈੱਕ ਕਰਾ। ਤੇ ਲੋ ਬਾਈ, ਟਰੈਕਟਰ ਦੀਆਂ ਬ੍ਰੇਕਾਂ ਬਰੂਕਾਂ ਬਾਈ ਕਹਿੰਦਾ ਫੁੱਲ ਹੈ ਟਰੈਕਟਰ ਦਾ, ਐਨ ਵਧੀਆ ਕੰਮ ਕਾਰ ਕਰਾਇਆ ਪਤਾ ਬੰਦਿਆਂ ਨੇ। ਲੈ ਬਾਈ, ਐਵੇਂ ਬ੍ਰੇਕ ਹੁੰਦਾ ਜਾਮ ਥੋਏ।
ਥੋਏ ਥੋਏ।
ਅੱਛਾ ਪੱਟੀ, ਇੱਕ ਗੱਲ ਹੋਰ ਹੈ, ਟਰੈਕਟਰ ਊਂ ਵੀ ਸੁੱਕਾ ਹੈ ਸਾਰਾ, ਲੀਕ ਨਹੀਂ ਹੈਗਾ।
ਹਾਂ, ਰੰਗ ਓਰੀਜਨਲ ਆ ਸਾਰੇ।
ਰੰਗ ਰੀਜਨਲ ਆ ਬਾਈ, ਰੰਗ ਦਾ ਕੋਈ ਸ਼ੱਕ ਨਹੀਂ।
ਮਰਾੜ ਓਰੀਜਨਲ ਆ।
ਮਗਰਾੜ ਯਾਰ, ਮੈਂ ਸੋਚਦਾ ਮਗਰਾੜ ਪਏ ਵੇ ਕਿ ਨਾਲ ਦੇ ਆ, ਨਾਲ ਦੇ ਮਗਰਾੜ ਆ ਬਾਈ।
ਨਾਲ ਦੇ ਨਾਲ ਦੇ।
ਬਾਈ ਅਖਰੋਟ ਵਰਗਾ ਬਾਈ, ਆਹ ਸੁੱਖਾ ਬਾਈ ਕਹਿੰਦਾ ਅਖਰੋਟ ਵਰਗਾ ਸੁੱਕਾ ਕਹਿਣਾ ਹੈ। ਲੋ ਜੀ ਬਾਈ, ਬਾਈ ਪੱਚੀ ਤੀਹ ਆ ਵੀਹ ਹਜ਼ਾਰ ਦਾ ਤਾਂ ਮੰਨ ਕੇ ਚਲੋ ਹਿੱਸਾ ਹੀ ਪੈਂਦਾ ਜੇ ਆਪਾਂ ਮੂਹਰਾ ਹਿੱਸਾ ਚੇਂਜ ਕਰਾਉਣਾ। ਠੀਕ ਹੈ ਜੀ, ਟਰੈਕਟਰ ਵਧੀਆ ਏ, ਆਵਾਜ਼ ਬੂਝ ਬਹੁਤ ਕਾਇਮ ਆ ਟਰੈਕਟਰ ਦੀ, ਬਲੋ ਬਲੂਨ ਹੈ ਨਹੀਂ, ਗੇਅਰਾਂ 'ਚ ਕੋਈ ਦਿੱਕਤ ਨਹੀਂ ਬਾਈ, ਗੇਅਰ ਐਨ ਵਧੀਆ ਪੈਣੇ ਆ ਮਲਾਈ ਮੰਗਣਾ। ਠੀਕ ਹੈ ਜੀ, ਨਾਲ ਦਾ ਪੰਪ, ਨਾਲ ਦਾ ਪੰਪ ਹੈ ਡਾਇਫਰਾਮ ਵਾਲਾ ਤੇ ਬੈਟਰੀ ਨਵੀਂ ਆ।
ਬੈਟਰੀ ਨਵੀਂ ਆ।
ਲੋ ਜੀ ਬਾਈ, ਬਾਈ ਟੂਲ ਬਾਕਸ ਇਹਨੂੰ ਉੱਪਰ ਇਹ ਨਹੀਂ, ਟੂਲ ਬਾਕਸ ਇੱਥੇ ਹੁੰਦਾ, ਇੱਥੇ ਬੈਟਰੀ ਆਉਂਦੀ ਤੈਨੂੰ ਹਨਾ।
ਕੱਢ ਗਿਆ ਹੁਣ ਤੱਕ।
ਹਾਂ ਬਾਈ, ਮਾਡਲ ਬਾਨਵੇਂ ਆ
ਬਾਨਵੇਂ।
ਬਾਈ, ਬਾਨਵੇਂ ਮਾਡਲ ਹੈ ਜੀ। ਬਸ ਮੰਨ ਕੇ ਚਲੋ ਇਹਦੇ ਸਟਿੱਕਰ ਨਵੇਂ ਲੱਗਣੇ ਬਾਈ, ਆਹ ਸਟਿੱਕਰ ਸਿਰਫ ਨਵੇਂ ਲੱਗਣੇ, ਉਹ ਟਰੈਕਟਰ ਪੂਰਾ ਵਧੀਆ ਹੈ। ਇਹ ਮੰਨ ਕੇ ਚਲੋ ਕਿਸੇ ਨੇ ਘੱਟ ਖੇਤੀ ਨੂੰ ਲੈਣਾ ਜਾਂ ਕਿਸੇ ਨੇ ਉੱਦਾਂ ਵੀ ਟਰੈਕਟਰ ਮੋਡੀਫਾਈ ਵੀ ਕਰਾਉਣਾ ਹੈ, ਬਹੁਤ ਵਧੀਆ ਟਰੈਕਟਰ, ਕਿਉਂਕਿ ਹਿੱਸਾ ਹੁੱਸਾ ਲੱਗਿਆ ਵਾ। ਇਹਨੂੰ ਸਿਰਫ ਟਾਇਰ ਟੂਰੇ ਪੈਣੇ ਆ ਬਾਈ, ਟਾਇਰ ਇਹਨੇ ਵਧੀਆ ਜਾਣੀ ਕਿ ਬਹੁਤੇ ਤਾਂ ਹੈ ਨਹੀਂ, ਪੱਚੀ ਕੁ ਪੈਸੇ ਟਾਇਰ ਆ। ਠੀਕ ਆ ਜੀ, ਤੇ ਮੁੱਲ ਬਾਈ ਕਰਦੇ ਆ ਇਹ ਇੱਕ ਲੱਖ ਤੀਹ ਹਜ਼ਾਰ। ਠੀਕ ਆ ਜੀ, ਇੱਕ ਤੀਹ ਮੁੱਲ ਕਰਦੇ ਆ, ਬਾਕੀ ਆਪਾਂ ਮਾਨਦਾਨ ਜਿੰਨਾ ਵੀ ਹੋਊਗਾ ਥੋੜਾ ਬਹੁਤਾ ਕਰਾ ਦਾਂਗੇ। ਬਾਈ ਬੈਟਰੀ ਵੀ ਨਵੀਂ ਆ, ਚੈੱਕ ਕਰਾ ਦਈਏ ਬਾਈ।
ਬੈਟਰੀ ਨਵੀਂ ਆ।
ਨਟ ਥੋੜਾ ਜਿਹਾ ਜ਼ਿਆਦਾ ਕਸਿਆ ਵਾ, ਬੈਟਰੀ ਬਾਈ ਕਹਿੰਦੇ ਜਮਾਂ ਨਵੀਂ ਰਖਾਈ ਵੀ ਆ। ਠੀਕ ਹੈ ਜੀ, ਤੇ ਕੋਈ ਚਾਹਵਾਨ ਹੋਇਆ ਲੈਣ ਦਾ ਫੋਰਡ ਛੱਤੀ ਸੌ ਤੇ ਤਾਂ ਦੇਖ ਲਿਓ।
ਸੁੱਖਾ ਬਾਈ, ਹੋਰ ਸੁੱਖੇ ਬਾਈ?
ਠੀਕ ਹੈ, ਠੀਕ ਹੈ, ਵਧੀਆ।
ਸੁੱਖੇ ਬਾਈ ਨੇ ਇੱਕ ਥੋੜਾ ਗਾਣਾ ਲਾਉਣਾ ਤਾਂ ਆਪਾਂ ਨੇ, ਪਰ ਹੁਣ ਲਾਉਣਾ ਨਹੀਂ ਹੈਗਾ ਕਾਹਨੂੰ, ਤੇ ਫੇਰ ਸਾਨੂੰ ਦੱਸੂਗੇ ਕੋਈ ਆਇਆ ਗੱਲਬਾਤ।
ਚਾਲੀ ਵੀਰ ਚੜਾਉਣ ਥੋੜਾ
ਬਾਈ ਇਹਦੀ ਹੁੱਕ ਵੀ ਚੱਲਵੀਂ ਹੈ ਨਾ ਬਾਈ, ਹੁੱਕ ਵੀ ਚੱਲਵੀਂ ਲੱਗੀ ਵੀ ਉੱਪਰ ਥੱਲੇ ਕਰਨੇ ਵਾਲੀ
ਲਿੰਕਾਂ ਲੋਕਾਂ ਨਾਲ ਦੀਆਂ ਹੀ ਆ।
ਬਾਈ। ਲਿੰਕਾਂ, ਹਾਂ ਲਿੰਕਾਂ ਨਾਲ ਦੀਆਂ ਬਾਈ ਆ ਵੀ ਲੱਗੇ ਹੋਏ ਆ ਦੇਖੋ, ਉਹ ਇੱਕ ਵਾਰ ਨਿਕਲੀ ਹੋਈ ਆ ਸਟੈਪ ਜਿਹਾ।
ਆ ਵੀ ਹੈਗਾ।
ਹਾਂ ਨਾ ਨਾ ਠੀਕ ਆ ਬਾਈ।
ਠੀਕ ਹੈ।
ਟਰੈਕਟਰ ਦੀ ਖੜਨੀ ਬਣਨੀ ਵਧੀਆ ਬਾਈ, ਛਤਰੀ ਲੱਗੀ ਹੋਈ ਆ ਮੋਟੇ ਪੈਪਾਂ ਵਾਲੀ।
ਲੱਗਾ ਸ਼ੇਰੇ।
ਤੇ ਸੁੱਖੇ ਦੇ ਕਹਾਣੇ ਟਰੈਕਟਰ ਪੂਰਾ ਖਰੋਟ ਵਰਗਾ ਪਿਆ ਬਾਈ। ਲੈ ਜੀ ਕਰੋ ਚੈੱਕ। ਬਾਕੀ ਰੇਟ ਬਾਈ ਇਹਦਾ ਗੱਲ ਕਰੀਏ ਇੱਕ ਲੱਖ ਤੀਹ ਹਜ਼ਾਰ ਦੱਸਿਆ ਆਪਾਂ ਨੇ। ਬਾਕੀ ਭੱਟੀ ਬਾਈ ਤੁਹਾਡਾ ਮੌਕੇ ਤੇ ਮਾਣ ਤਾਣ ਜ਼ਰੂਰ ਕਰੂਗਾ। ਚੰਗਾ ਟਰੈਕਟਰ ਹੈ, ਬਾਨਵੇਂ ਮਾਡਲ। ਉਹ ਨੰਬਰ ਕਿੱਥੇ ਦਾ ਬਾਈ? ਨੰਬਰ ਦਾ ਪੁੱਛਿਆ ਨਹੀਂ ਵੀਰੇ।
ਨੰਬਰ ਐਚ ਆਰ ਅੱਠ ਆ, ਰੋਪੜ ਨੌ ਹੋਇਆ ਵਾ।
ਐਚ ਆਰ ਨੰਬਰ ਆ, ਨਾਮ ਰੋਪੜ 'ਚ ਹੋਇਆ ਵਾ, ਕਾਪੀ 'ਤੇ ਚੜਿਆ ਵਾ।
ਹਾਂਜੀ ਹਾਂ, ਸਭ ਕੁਝ ਮਿਲੂ ਜਦ ਹੀ।
ਹਾਂ, ਚੜਿਆ ਵਾ।
ਅੱਛਾ
ਹੂੰ, ਕਾਗਜ਼ ਪੱਤਰ ਪੂਰੇ ਮੌਕੇ ਤੇ ਹਾਜ਼ਰ ਆ।
ਠੀਕ ਆ।
ਐਫੀਡੇਵਿਟ ਵੀ।
ਲੈ ਬਾਈ ਹੁਣ ਬਾਈ ਕਿੱਕ ਮਾਰੂਗਾ ਬਾਈ। ਕਿੱਕ ਸਟਾਰਟ ਆ, ਸੈਲਫ ਸਟਾਰਟ ਆ?
ਕਿੱਕਾ ਲੈ।
ਕਿੱਕ ਆ। ਇੱਕ ਬਾਈ ਅੱਜ ਇਹਨਾਂ ਨੇ ਗੱਡੀ ਲਾਤੀ ਦੇਖੋ, ਤਾਜ਼ਾ ਹੀ ਗਾਂਢ ਕਰਕੇ ਲੈ ਆਏ ਗੱਡੀ ਦਾ, ਇਹ
ਜਾਣਦੇ।
ਸਾਰੇ ਉਹ ਛਿੱਲ ਲਿਆ ਥੱਲੇ ਤੇ। ਸੋਨਾਲੀਕਾ ਲਾਇਆ ਬਾਈ। ਲੈ ਨਹੀਂ ਇਹ ਤੈਨੂੰ ਮੋਟਰਸਾਈਕਲ ਤੈਨੂੰ ਕੰਪਨੀ ਨੇ ਦਿੱਤਾ ਕਿ ਆਪਣਾ ਤੇਰਾ?
ਡੀਲਰ ਨੇ।
ਅੱਛਾ ਡੀਲਰ ਨੇ ਦਿੱਤਾ ਵਾ ਇਹ, ਤਾਂ ਹੀ ਸੋਨਾਲੀਕਾ ਲਿਖਾਤਾ।
ਹਾਂ ਹਾਂ ਹਾਂ,
ਨਵਾਂ ਕਿਹੜਾ ਇਹ? ਅੱਛਾ
ਨਵਾਂ ਦਿੱਤਾ ਇਹ।
ਪਹਿਲਾਂ ਤੁਹਾਡੇ ਕੋਲ ਹੋਰ ਤਾਂ ਸਪਲੈਂਡਰ ਇੱਕ, ਇਹਦਾ ਜੇ ਹਜ਼ਾਰ ਕਿਲੋਮੀਟਰ ਵੀ ਨਹੀਂ ਚੱਲਿਆ।
ਹੈਗਾ, ਉਹ ਵੀ ਹੈਗਾ। ਹਾਂ,
ਨਵਾਂ ਦਿੱਤਾ ਕੰਪਨੀ ਨੇ।
ਅੱਛਾ ਨਵਾਂ ਕਢਾ ਕੇ ਲਿਆਏ ਆ।
ਤੇ ਸੇਲ ਵਿੱਚ ਸੋਨਾਲੀਕਾ ਬਹੁਤ ਵੇਚਦਾ ਇਹ।
ਅੱਛਾ ਠੀਕ ਆ।
ਹਾਂ।
ਇਹਨੂੰ ਬਾਈ ਹੋਰ ਕੰਪਨੀ 'ਚ ਵੀ ਆਫਰ ਆ ਰਹੀਆਂ, ਪਰ ਇਹ ਜਾ ਨਹੀਂ ਰਿਹਾ।
ਹਾਂ ਹਾਂ
ਚੱਲ ਲੈ ਬਾਈ ਭੱਟੀ ਭੱਟੀ ਉਹ ਆ ਸੁੱਖੇ।
ਹਾਂ, ਇਹ ਤਾਂ ਗੱਲ ਇਹ ਗੱਲ ਹੈ।
ਹਾਂ ਭੱਟੀ ਭੱਟੀ ਉਹ ਆ, ਉਹਦੀ ਉਹ ਕਾਪੀ ਹੈ ਜਸਪਾਲ ਭੱਟੀ ਦੀ ਇਹ। ਤੇ ਬਾਈ ਆਹ ਗੱਡੀ ਅੱਜ ਲੱਗ ਗਈ ਇਹਨਾਂ ਤੇ, ਫੇਰ ਗੱਡੀ ਲੱਗਣੇ ਕਰਕੇ ਆ ਟਾਇਰ ਵੀ ਇਹਦਾ ਫੁੱਟ ਗਿਆ। ਠੀਕ ਆ, ਤੇ ਹੁਣ ਦੇਖਦੇ ਆ ਇਹਦਾ ਕਿਆ ਕਰਾਉਣੇ ਆ।
ਇਹ ਕੰਮ ਕਰਾਣਾ ਤੂੰ।
ਇਹ ਕਹਿੰਦੇ ਰਿਪੇਅਰ ਹੋ ਜਾਣਾ ਥੱਲੇ ਤੇ ਬਾਈ, ਕਿਉਂਕਿ ਇਹ ਗੱਡੀ ਦਾ ਥੱਲੇ ਵਾਲੀ ਚਾਦਰ ਬਹੁਤ ਹੈਵੀ ਆ। ਇਹ ਕੋਈ ਵਧੀਆ ਕਾਰੀਗਰ ਇਹਨੂੰ ਗੱਡੀ ਨੂੰ ਸੈੱਟ ਕਰੂਗਾ। ਸੁੱਖੇ ਬਾਈ ਕਾਰੀਗਰੇ ਸੈੱਟ ਕਰੋ ਇਹਨੂੰ ਥੱਲੇ ਵਾਲੀ ਜੀ।
ਹੂੰ ਹਾਂ ਕਰੂਗਾ।
ਸੁੱਖੇ ਇਹ ਗੱਡੀ ਉਦਾਂ ਵੀ ਬਹੁਤ ਹੈਵੀ ਆ, ਸ਼ੈਵਲੈਟਣ ਦੀ ਗੱਡੀ ਆ ਇਹ।
ਹੂੰ ਸੌਦਾ ਵਰਗੀ ਸੀ।
ਹੈਂ ਉਹੀ ਚੀਜ਼ ਆ।
ਸੌਦਾ ਵਰਗੀ।
ਬਾਕੀ ਬਾਈ ਇਹਨਾਂ ਕੋਲ ਇੱਕ ਦੋ ਟਰੈਕਟਰ ਹੋਰ ਖੜੇ ਆ, ਤੁਹਾਨੂੰ ਉਹ ਵੀ ਆਪਾਂ ਨੇ ਦਿਖਾ ਦੇਣੇ ਮੋਟੇ ਮੋਟੇ ਜੇ। ਸੋਨਾਲੀਕਾ ਸੱਤ ਸੌ ਚਾਲੀ ਖੜਾ ਜੀ ਇਹਨਾਂ ਕੋਲ ਇੱਕ। ਤਿੰਨ ਮਾਡਲ ਆ, ਤਿੰਨ ਮਾਡਲ ਆ ਜੀ, ਇੱਕ ਮਾਡਲ ਆ, ਮੈਸੀ ਦੇ ਇੰਜਣ ਵਾਲਾ ਆ।
ਬੀ ਬੀ ਅਠਾਰਾਂ ਨੰਬਰ ਇੱਕ।
ਠੀਕ ਆ ਜੀ। ਇਹਦਾ ਇਹ ਮੰਗਦੇ ਆ ਜੀ ਇੱਕ ਲੱਖ ਵੀਹ ਹਜ਼ਾਰ ਰੁਪਈਆ, ਦੋ ਹਜ਼ਾਰ ਇੱਕ ਮਾਡਲ, ਪੰਜਾਬ ਨੰਬਰ ਹੈ ਜੀ। ਇੱਧਰ ਡੀ ਆਈ ਪੀ ਆ ਖੜਾ ਜੀ ਇਹਨਾਂ ਕੋਲ। ਟਾਇਰ ਤਕਰੀਬਨ ਪੈਂਹਠ ਸੱਤਰ ਪੈਸੇ ਆ।
ਟੂ ਸਪੀਡ 'ਚ ਹੈ ਜੀ, ਉੱਨੀ ਮਾਡਲ ਹੈ ਇਹ, ਉੱਨੀ ਉੱਨੀ ਨੰਬਰ ਆ ਪੀ ਬੀ ਉੱਨੀ ਇਹਦਾ। ਠੀਕ ਹੈ ਜੀ, ਇਹਦਾ ਵੀ ਸਵਾ ਕੁ ਚਾਰ, ਚਾਰ ਤੀਹ ਇੱਥੇ ਜੇ ਮੰਗਦੇ ਨੇ ਇਹਦਾ। ਠੀਕ ਹੈ ਜੀ। ਤੇ ਫੋਰਡ ਦੇ ਬਾਈ ਕਈ ਵੀਰਾਂ ਦੇ ਫੋਨ ਆਏ ਵੇ ਤੇ ਵੀ ਫੋਰਡ ਲੈਣਾ, ਤਾਂ ਆਹ ਟਰੈਕਟਰ ਇੱਕ ਵਾਰ ਆ ਕੇ ਦੇਖ ਲਿਓ। ਠੀਕ ਹੈ ਜੀ, ਕੰਮਕਾਰ ਨਹੀਂ ਹੋਣਾ ਬਾਈ ਟਰੈਕਟਰ ਦਾ, ਗੇਅਰ ਗੂਰ ਹਿੱਸੇ ਦਾ ਵਧੀਆ ਪਿਆ, ਬ੍ਰੇਕਾਂ ਬਰੂਕਾਂ ਦਾ ਵੀ ਕੰਮ ਹੋਇਆ ਵਾ, ਬੈਟਰੀ ਓਕੇ ਆ, ਹਿੱਸਾ ਬਦਲਿਆ ਵਾ, ਸਿਰਫ ਟਾਇਰ ਘੱਟ ਆ, ਟਾਇਰ ਪੈਣੇ ਆ। ਰੇਟ ਵੀ ਜਾਇਜ਼ ਆ, ਇੱਕ ਤੀਹ ਮੰਗਿਆ ਇਹਨਾਂ ਨੇ ਮੌਕੇ ਤੇ, ਜਿੰਨਾ ਵੀ ਹੋਇਆ ਪੰਜ ਦਸ ਹਜ਼ਾਰ ਦਾ ਫਰਕ ਕੱਢ ਦੇਣਗੇ ਜੀ। ਠੀਕ ਹੈ ਜੀ। ਤੇ ਅਸੀਂ ਪਿੱਛੇ ਜਿਹੇ ਹਿੱਸਾ ਚੇਂਜ ਕਰਾਇਆ ਸੀ ਇੱਕ ਟਰੈਕਟਰ ਦਾ ਬਾਈ, ਮੁਰਲਾ ਹਿੱਸਾ ਉਹਨੂੰ ਸੱਠ ਵਾਲਾ ਲਵਾਇਆ ਸੀ ਤੇ ਉਹਦੇ ਤੇ ਤਕਰੀਬਨ ਚਲੋ ਸਾਡੇ ਬੰਦੇ ਵੀ ਆਪਣੇ ਸੀ ਉਹਨਾਂ ਦਾ ਲੈ ਕੇ ਆਏ ਸੀ, ਤਾਂ ਵੀ ਸਾਡਾ ਰੁਪਈਆ ਬਾਈ ਤੇਈ ਹਜ਼ਾਰ ਖਰਚਾ ਆ ਗਿਆ ਸੀਗਾ ਤੇ ਲੇਬਰ ਅਲੱਗ ਬਦਲਣ ਦੀ। ਠੀਕ ਹੈ ਜੀ। ਬਾਕੀ ਹੋਰ ਵੀ ਟਰੈਕਟਰ ਖੜ੍ਹੇ ਨੇ ਪੁਰਾਣੇ ਸਾਡੀਆਂ ਨਾਲ ਦੀਆਂ ਏਜੰਸੀਆਂ 'ਚ। ਸਵਰਾਜ ਸੱਤ ਸੌ ਪੈਂਤੀ ਖੜ੍ਹਾ ਜੀ, ਦੋ ਹਜ਼ਾਰ ਛੇ ਮਾਡਲ। ਤੇ ਇੱਕ ਟਰੈਕਟਰ ਆਹੇ ਜੀ ਕੱਲ੍ਹ ਸੋਨਾਲੀਕਾ ਦੇ ਵਿੱਚ ਕੱਟਿਆ ਟਰੈਕਟਰ ਇਹ ਦੋ ਸੌ ਪਝੱਤਰ। ਟਰੈਕਟਰ ਬਹੁਤ ਵਧੀਆ, ਰੋਪੜ ਦਾ ਹੀ ਨੰਬਰ ਹੈ, ਰੋਪੜੇ ਨਾਮ ਹੋਇਆ ਵਾ ਬੰਦਿਆਂ ਦੇ। ਤੇ ਟਾਇਰ ਤਕਰੀ- ਇਹਦੇ ਤਕਰੀਬਨ ਸੱਤਰ ਪੈਸੇ ਆ ਚਾਰੇ, ਪੈਂਹਠ ਸੱਤਰ ਪੈਸੇ, ਬਾਨਵੇਂ ਤਰਾਨਵੇਂ ਮਾਡਲ ਹੈ, ਹਾਈ ਸਪੀਡ ਹੋਇਆ ਵਾ ਬਾਈ ਇਹ। ਠੀਕ ਹੈ ਜੀ। ਪਿੱਛੇ ਤੇ ਇਹ ਇਹਦਾ ਕਰੋਨ ਚੇਂਜ ਕਰਿਆ ਵਾ ਟਰੈਕਟਰ, ਪੂਰਾ ਇੰਜਣ ਗੇਅਰ ਦਾ ਕਾਇਮ ਹੈ ਬਾਈ, ਬੰਪਰ ਵੀ ਪੂਰਾ ਹੈਵੀ ਲੱਗਿਆ ਵਾ, ਰੋਪੜ ਦਾ ਨੰਬਰ ਹੈ। ਮਗਰਾੜ ਬਾਈ ਇਹਨਾਂ ਨੂੰ ਆਉਂਦੇ ਸੀ ਛੋਟੇ ਮਗਰਾੜ, ਮਗਰਾੜ ਇਹਦੇ ਤੇ ਦੁਬਾਰਾ ਚੇਂਜ ਹੋਏ ਵੇ ਨੇ। ਟਰੈਕਟਰ ਉੱਦਾਂ ਚਲਾਈ ਚਲੂਈ ਦਾ ਸਾਫ ਆ। ਠੀਕ ਹੈ ਜੀ, ਚਲਵੀਂ ਹੁੱਕ ਲੱਗੀ ਵੀ ਆ। ਤੇ ਸਭ ਤੋਂ ਬੜੀ ਗੱਲ ਟਰੈਕਟਰ ਸਾਰਾ ਸੁੱਕਾ ਹੈ, ਕਿਤੋਂ ਲੀਕ ਨਹੀਂ ਹੈਗਾ ਜੀ। ਠੀਕ ਹੈ ਜੀ। ਤੇ ਇਹ ਕਿਸੇ ਨੇ ਦੋ ਸੌ ਪਝੱਤਰ ਲੈਣਾ ਹੋਇਆ ਬਾਈ, ਬਾਕੀ ਸਾਈਡਾਂ ਦਾ ਰੰਗ ਪੂਰਾ ਵਧੀਆ ਖੜਾ, ਸਿਰਫ ਉੱਪਰ ਤੋਂ ਰੰਗ ਥੋੜ੍ਹਾ ਜਿਹਾ ਚਿੱਟਾ ਪੈ ਗਿਆ ਹਲਕਾ ਹਲਕਾ ਜਿਹਾ। ਲਓ ਕਰੋ ਚੈੱਕ, ਪੂਰਾ ਸਾਫ ਟਰੈਕਟਰ ਐਨ ਜੀ। ਲਓ ਜੀ, ਮਗਰਾੜਾ ਐਨ ਵਧੀਆ ਪਿਆ ਬਾਈ, ਕੋਈ ਟਾਂਕਾ ਵੀ ਨਹੀਂ ਹੈਗਾ ਮਗਰਾੜਾਂ ਨੂੰ। ਬਾਨਵੇਂ ਬਾਨਵੇਂ ਜਾਂ ਤਰਾਨਵੇਂ ਮਾਡਲ ਹੋਊਗਾ ਬਾਈ, ਪੀਬੀ ਰੋਪੜ ਨੰਬਰ। ਤੇ ਇੱਕ ਟਰੈਕਟਰ ਬਾਈ ਆਪਣੇ ਕੋਲ ਆਇਆ ਵਾ ਜਮਾਂ ਹੀ ਜਾਇਜ਼ ਮੁੱਲ ਵਾਲਾ, ਜਮਾਂ ਹੀ ਜਾਇਜ਼ ਮੁੱਲ ਟਰੈਕਟਰ ਇਹਦਾ। ਜੇ ਗੱਲ ਕਰੀਏ ਆਪਾਂ ਇਹਦੇ ਰੇਟ ਦੀ, ਇਹ ਮਾਡਲ ਹੈਗਾ ਜੀ ਪਚਾਨਵੇਂ। ਠੀਕ ਹੈ ਜੀ। ਇਹਦਾ ਸਿਰਫ ਆਪਾਂ ਨੱਬੇ ਹਜ਼ਾਰ ਰੁਪਏ ਮੁੱਲ ਕਰਦੇ ਹਾਂ, ਉਹਦੇ ਚੋਂ ਮਾਣ ਤਾਣ ਆਪਾਂ ਵਧੀਆ ਕਰਾਂਗੇ। ਪਚਾਨਵੇਂ ਮਾਡਲ ਹੈ, ਟਰੈਕਟਰ ਸਾਰਾ ਓਰੀਜਨਲ ਆ ਬਾਈ, ਮਗਰਾੜਾਂ ਨੂੰ ਕਿਧਰੇ ਟਾਂਕਾ ਤੱਕ ਵੀ ਨਹੀਂ ਹੈਗਾ ਬਾਈ, ਜਮਾਂ ਹੀ ਐਨ ਪੱਧਰੇ ਮਗਰਾੜ ਪਏ ਆ। ਲੋ ਜੀ, ਪੰਜਾਬ ਨੰਬਰ ਹੈ। ਮੁਰਲੇ ਟਾਇਰ ਬਾਈ ਹੈਗੇ ਆ ਤਕਰੀਬਨ ਚਾਲੀ ਕੁ ਪੈਸੇ, ਅੱਧਾ ਹੀ ਮੰਨ ਲਓ। ਪਿਛਲੇ ਟਾਇਰ ਪੱਚੀ ਤੀਹ ਕੁ ਪੈਸੇ ਹੀ ਆ। ਟਰੈਕਟਰ ਪੂਰਾ ਵਧੀਆ ਬਾਈ, ਸੈਲਫ ਸਟਾਰਟ ਹੈ। ਇਹਨੂੰ ਬੈਟਰੀ ਵੀ ਰੀਜਨਲ ਬਾਈ ਸਵਰਾਜ ਵਾਲਿਆਂ ਦੀ ਲੱਗੀ ਹੋਈ ਆ, ਦੇਖੋ ਨਵੀਂ ਬੈਟਰੀ ਆ। ਠੀਕ ਆ ਜੀ। ਤੇ ਪੈਪ ਉਦਾਨ ਥੱਲੇ ਹਿੱਸੇ ਦਾ ਰੰਗ ਬਹੁਤ ਵਧੀਆ ਪਿਆ ਟਰੈਕਟਰ ਦਾ। ਨੱਬੇ ਹਜ਼ਾਰ ਇਹ ਮੁੱਲ ਹੈ ਟਰੈਕਟਰ ਦਾ ਬਾਈ। ਬਾਕੀ ਮੌਕੇ ਤੇ ਹੋਰ ਵੀ ਆਪਾਂ ਮਾਣ ਤਾਣ ਕਰ ਦਾਂਗੇ। ਲੋ ਜੀ, ਮਗਰਾੜਾਂ ਨੂੰ ਬਾਈ ਕਿਤੇ ਟਾਂਕਾ ਵੀ ਨਹੀਂ ਹੈਗਾ ਟਰੈਕਟਰ ਦੇ ਨੂੰ। ਠੀਕ ਆ ਜੀ, ਚੈੱਕ ਕਰ ਲਓ ਤੁਸੀਂ, ਬਾਕੀ ਆਪਣੇ ਆ ਕੇ ਦੇਖ ਲਿਓ। ਤੇ ਇੱਕ ਟਰੈਕਟਰ ਬਾਈ ਆ ਸਾਡੇ ਖੜਾ ਜੌਂਡੀਅਰ ਵਾਲਿਆਂ ਕੋਲ ਅੱਜ ਆਇਆ ਹੋਇਆ। ਇਹ ਬਾਈ ਨੇ ਕਹਿੰਦੇ ਡੈਮੋ ਵਾਸਤੇ ਆਇਆ ਹੋਇਆ ਟਰੈਕਟਰ। ਤੇ ਆਹ ਚੀਜ਼ ਦੇਖੋ ਬਾਈ, ਮੈਂ ਦੇਖੀ ਆ ਬਾਈ ਇਹਨਾਂ ਨੇ ਪੱਕਾ ਹੀ ਪੈਂਚਰ ਲਾਇਆ ਹੋਇਆ ਬਾਈ, ਪੂਰੀ ਮੋਟੀ ਲੋਹੇ ਦੀ ਪਲੇਟ ਵੱਢ ਕੇ ਨਾ ਉਹੀ ਲਾਈ ਹੋਈ ਆ ਬੰਪਰ ਤੇ। ਵਧੀਆ ਉਹ ਆ ਬਾਈ, ਨਾਲੇ ਤਾਂ ਜਗ੍ਹਾ ਘੱਟ ਘੇਰੀ ਹੋਈ ਆ, ਬੇਟਾਂ ਨਾਲ ਤੇ ਸਸਤੀ ਪੈ ਜਾਂਦੀ ਆ ਇਹ। ਠੀਕ ਹੈ ਜੀ। ਤੇ ਸਿੰਪਲ ਇਹ ਦੇਖ ਲਓ, ਉਹਦੇ ਨਾਲ ਲੇਜ਼ਰ ਨਾਲ ਵੱਢ ਕੇ ਕਟਰ ਦੇ ਨਾਲ ਪੂਰਾ ਪੱਕਾ ਪੈਂਚਰ ਲਾਇਆ ਹੋਇਆ, ਜੱਟ ਕੁੱਟ ਕੰਮ ਕਰਿਆ ਹੋਇਆ ਬਾਈ। ਮੇਨ ਤਾਂ ਆਪਣਾ ਕੰਮ ਕਿਉਂਕਿ ਜੌਂਡੀਅਰ ਥੋੜ੍ਹਾ ਜਿਹਾ ਲੰਬਾਈ 'ਚ ਘੱਟ ਹੈ, ਠੀਕ ਹੈ, ਉਹਦੇ ਵਾਸਤੇ ਆਪਾਂ ਨੇ ਮੂਹਰੇ ਚੱਕਣੇ 'ਤੇ ਹੀ ਕਰਨਾ ਹੁੰਦਾ। ਤਕਰੀਬਨ ਸੱਠ ਸੱਤਰ ਸੱਤਰ ਅੱਸੀ ਕਿੱਲੋ ਵਜਨ ਹੋਊਗਾ, ਅੱਸੀ ਕਿੱਲੋ ਦੇ ਕਰੀਬ ਇਹਨਾਂ ਦਾ ਬਾਈ ਪਲੇਟਾਂ ਦਾ। ਇਹ ਬਾਈ ਡੈਮੋ ਦੇਣਾ ਇਹਨਾਂ ਨੇ ਹੁਣ ਉਰੇ, ਜਿੱਦਾਂ ਕਿਸੇ ਨੇ ਕਈ ਵਾਰ ਵੀਰ ਕਹਿ ਦਿੰਦਾ ਕੋਈ ਡੈਮੋ ਲੈਣਾ ਬਾਈ, ਉਹਦੇ ਵਾਸਤੇ ਟਰੈਕਟਰ ਮੰਗਾਇਆ ਇਹਨਾਂ ਨੇ ਇਹ। ਤੇ ਇੱਕ ਇਹਨਾਂ ਕੋਲ ਅੱਜ ਬਵੰਜਾ ਦਸ ਆਇਆ ਮਾਡਲ ਫੋਰ ਵੀਲ ਵਾਲਾ, ਤੇ ਇਹ ਵੀ ਇਹਨਾਂ ਨੇ ਦੇਣਾ ਟਰੈਕਟਰ ਵੀ ਟੂ ਆ ਇਹ, ਗੇਅਰ ਅਪਰੋਚ ਫੋਰ ਬਾਈ ਫੋਰ ਦੇ ਵਿੱਚ। ਠੀਕ ਹੈ ਜੀ। ਟਾਇਰ ਪੋਲੋ ਦੇ ਆਏ ਨੇ ਬਾਈ ਇਹਨੂੰ। ਤੇ ਇੱਕ ਗੱਲ ਮੈਂ ਨੋਟਿਸ ਕਰੀ ਬਾਈ, ਮੁਰਲੇ ਟਾਇਰਾਂ ਦੇ ਹਮੇਸ਼ਾ ਜਿੰਨੇ ਵੀ ਫੋਰ ਵੀਲ ਟਰੈਕਟਰ ਨੇ ਮੁਰਲੇ ਟਾਇਰਾਂ ਦੀ ਘਸਾਈ ਵੱਧ ਹੁੰਦੀ ਆ। ਬਾਕੀ ਇੱਕ ਇਹਨਾਂ ਕੋਲ ਪੰਜਾਹ ਪੰਜਾਹ ਡੀ ਆਇਆ ਤਿੰਨ ਸਪੀਡਾਂ ਵਾਲਾ, ਇਹ ਵੀ ਗੇਅਰ ਪ੍ਰੋ ਦੇ ਵਿੱਚ ਆ। ਇਹ ਗੇਅਰ ਪ੍ਰੋ ਵੀ ਵਨ ਦੇ ਵਿੱਚ ਆਉਂਦਾ। ਇਹ ਜਿਹੜਾ ਬਵੰਜਾ ਦਸ ਇਹ ਵੀ ਵਨ ਤੇ ਵੀ ਟੂ ਦੋਨਾਂ ਦੇ ਵਿੱਚ ਆਉਂਦਾ। ਇਹਦਾ ਬਾਈ ਥੋੜ੍ਹਾ ਜਿਹਾ ਗੇਅਰ ਦਾ ਫਰਕ ਹੈਗਾ ਏ। ਬਾਕੀ ਪੂਰੀ ਤਾਂ ਬਾਈ ਪ੍ਰੋਪਰ ਤਾਂ ਆਪਾਂ ਨੂੰ ਨੌਲੇਜ ਏਡੀ ਹੈ ਨਹੀਂ ਵੀ ਕਿਆ ਮੇਨ ਫਰਕ ਕਿਆ ਹੈ, ਪਰ ਗੇਅਰ ਦਾ ਹੀ ਫਰਕ ਦੱਸਦੇ ਆ। ਠੀਕ ਹੈ। ਅਥਰਾ ਘੋੜਾ। ਤੇ ਬਾਈ ਸਾਡੇ ਸੋਹਣਾ ਰੌਣਕ ਮੇਲਾ ਹੋ ਗਿਆ, ਏਜੰਸੀਆਂ ਸਾਰੀਆਂ ਤਕਰੀਬਨ ਹੋ ਗਈਆਂ। ਡੇਲੀ ਕਿਸੇ ਨਾ ਕਿਸੇ ਏਜੰਸੀ ਵੱਲ ਵਧਾਈਆਂ ਹੋਈਆਂ ਰਹਿੰਦੀਆਂ, ਕਦੇ ਇੱਧਰੋਂ ਟਰੈਕਟਰ ਵਿਕਿਆ ਵਿਕਿਆ, ਕਦੇ ਉੱਧਰੋਂ ਵਿਕ ਗਿਆ। ਚਲੋ ਵਧੀਆ, ਮਹਾਰਾਜ ਦੀ ਕਿਰਪਾ, ਐਂ ਕੰਮ ਚਲਾਉਣਾ ਚਾਹੀਦਾ ਜੀ। ਤੇ ਵੀਡੀਓ ਆਪਣੀ ਬਾਈ ਤਕਰੀਬਨ ਬਣ ਗਈ ਕਾਫੀ ਲੰਬੀ, ਦਸ ਕੁ ਮਿੰਟ ਦੀ। ਤੇ ਬਾਕੀ ਕਿਸੇ ਵੀ ਵੀਰ ਨੇ ਬਾਈ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ, ਕਿਸੇ ਨੇ ਨਵਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਸਾਡੇ ਰੋਪੜ ਏਰੀਏ ਦਾ। ਠੀਕ ਹੈ ਜੀ। ਤੇ ਨੰਬਰ ਆਪਣਾ ਪਤਾ ਹੀ ਆ ਸਭ ਨੂੰ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਦਸ ਸੌ ਨੱਬੇ।
ਤੇ ਬਾਕੀ ਕਿਸੇ ਵੀਰ ਨੇ ਇੰਡੋ ਫਾਰਮ ਲੈਣਾ ਹੁੰਦਾ ਨਵਾਂ, ਉਹ ਵੀ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਚੈਨਲ YouTube ਨੂੰ ਕਰਿਓ ਸਬਸਕ੍ਰਾਈਬ। ਬਾਕੀ ਜਿੰਨੇ ਵੀ ਆਪਣੇ YouTube subscriber ਨੇ, ਸਭ ਨੂੰ ਬੇਨਤੀ ਹੈ ਕਿ ਆਪਣੇ Instagram ਤੇ Facebook ਤੇ ਵੀ ਪੇਜ ਹੈ ਸੇਮ Jaggu Mahal ਦੇ ਨਾਮ ਤੇ, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰਿਓ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।